ਤੁਸੀਂ ਰਾਜਵੀਰ ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ। ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਯਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ। ਉਹਦੇ ਥੋੜ੍ਹੇ ਦਿਨਾਂ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ, ਰਾਜਵੀਰ ਨੂੰ ਤੇ ਸਾਰੀ ਆਡੀਅੰਸ ਨੂੰ ਤੁਸੀਂ ਦੇਖਿਓ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜਵੀਰ ਨੂੰ ਇੰਨਾ ਪਿਆਰ ਦਿੱਤਾ, ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਇੰਨਾ ਹੀ ਬਹੁਤ ਵੱਡਾ ਜਿਗਰਾ ਹੈ ਮਾਂ ਸਾਡੀ ਦਾ ਕਿ ਇੰਨਾ ਤੁਹਾਡੇ ਨਾਲ ਬੋਲ ਗਏ। ਇੱਥੋਂ ਹੀ ਪਤਾ ਲੱਗਦਾ ਕਿ ਉਸ ਨੌਜਵਾਨ ਨੂੰ ਵੀ ਹੌਸਲੇ ਜਿਗਰੇ ਕਿੱਥੋਂ ਮਿਲੇ ਸੀ, ਇਹ ਸਾਬਤ ਹੁੰਦਾ ਤੁਹਾਡੇ ਆਸ਼ੀਰਵਾਦ ਭਰੇ ਬੋਲਾਂ ਦੇ ਨਾਲ ਮਾਤਾ ਜੀ। ਔਰ ਸਾਡੀ ਬੇਟੀ ਵੀ ਸਾਡੇ ਕੋਲ ਬੈਠੀ ਹੈ, ਧੀ ਨੇ, ਸਾਡੀ ਬੱਚੀ ਨੇ, ਧੀ ਰਾਣੀ ਨੇ ਬਹੁਤ ਸੋਹਣੀ ਉਦੋਂ ਭਾਵਨਾ ਆਈ ਸੰਗਤ ਨਾਲ ਵੀ ਆਪਣੀ ਸ਼ੇਅਰ ਕੀਤੀ ਸੀ। ਇਹ ਰਾਜਵੀਰ ਦੀ ਪਰਵਰਿਸ਼, ਰਾਜਵੀਰ ਦਾ ਜੋ ਅਸਰ ਆਪਣੇ ਬੱਚਿਆਂ ਤੇ, ਇਹ ਉਹਦਾ ਸੰਕੇਤ ਸੀ ਜਿਸ ਤਰ੍ਹਾਂ ਇਹ ਧੀ ਰਾਣੀ ਸਾਡੀ ਸੰਗਤ ਨੂੰ ਸੰਬੋਧਨ ਹੋਈ ਸੀ। ਸੋ ਮੈਂ ਬਿਟੀਆ ਨੂੰ ਚਾਹਾਂਗਾ, ਪੁੱਤ ਪਾਪਾ ਦੀ ਫਿਲਮ ਬਾਰੇ ਜ਼ਰੂਰ ਗੱਲ ਕਰੋ, ਹਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, ਰਾਜਵੀਰ ਜਵੰਦਾ ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਣੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਧੰਨਵਾਦ।
ਸ਼ਾਬਾਸ਼ ਮੇਰਾ ਪੁੱਤ। ਔਰ ਜਿੱਦਾਂ ਹੁਣ ਸਾਡੀ ਫਿਲਮ ਇੱਕ ਬਣਨੀ ਹੈ, ਇਸ ਤੋਂ ਬਾਅਦ ਉਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਸਵਿੰਦਰ ਭੱਲਾ ਸਾਹਿਬ ਨੂੰ ਏ ਆਈ ਦੇ ਜ਼ਰੀਏ ਉਹਦੇ ਵਿੱਚ ਰੱਖੀਏ ਨਾਲ ਅਸੀਂ। ਔਰ ਮੈਂ ਬੇਨਤੀ ਕਰਾਂਗਾ ਪ੍ਰੋਡਿਊਸਰਸ ਨੂੰ ਵੀ, ਮੇਕਰਸ ਨੂੰ ਵੀ, ਫਿਊਚਰ 'ਚ ਵੀ ਜਿਹੜੇ ਸੁਣਦੇ ਨੇ, ਕਿ ਆਪਾਂ ਅੱਗੇ ਤੋਂ ਕੁਛ ਨਾ ਕੁਛ ਇੱਦਾਂ ਦਾ ਜ਼ਰੂਰ ਕਰੀਏ ਕਿ ਸਾਡੇ ਜਿਹੜੇ ਪਾਤਰ ਨੇ ਸਾਡੇ ਨਾਲ ਅੱਗੋਂ ਵੀ ਸਿਨੇਮੇ 'ਚ ਚੱਲਦੇ ਰਹਿਣ। ਹੁਣ ਤਾਂ ਟੈਕਨੋਲੋਜੀ ਬਹੁਤ ਸਾਡੇ ਕੋਲ ਐਡਵਾਂਸ ਆ ਗਈ ਹੈ, ਸੋ ਇਹ ਸਾਡੇ ਨਾਲ ਹਮੇਸ਼ਾ ਚੱਲਦੇ ਰਹਿਣ, ਰਾਜਵੀਰ ਵਰਗੇ ਕਲਾਕਾਰ, ਇਹਨਾਂ ਦੇ ਕਿਰਦਾਰ। ਸੋ ਮੈਂ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ। ਮੈਂ ਅੱਗੇ ਉੱਥੇ ਵੀ ਕਿਹਾ ਸੀ, ਪਿੰਡ ਪਿੰਡ ਵੀ ਜਦੋਂ ਆਪਾਂ ਪੋਨੇ ਇਕੱਠੇ ਹੋਏ ਸੀ, ਭਈ ਉਹਦਾ ਰਾਜਵੀਰ ਦਾ ਪਿਆਰ ਜਿਹੜਾ ਨਾ ਉਹ ਮਿੱਤਰਾਂ ਚੋਂ, ਭਰਾਵਾਂ ਚੋਂ ਦਿਸਦਾ ਕਿ ਕਿੰਨੀਆਂ ਬਾਹਾਂ ਉਹਦੇ ਨਾਲ ਤੁਰਦੀਆਂ ਨੇ। ਸੋ ਮੈਂ ਇਸ ਗੱਲ ਤੋਂ ਬਹੁਤ ਸੰਤੁਸ਼ਟ ਹਾਂ ਕਿ ਉਹਨੇ ਕਿੰਨੀ ਮੁਹੱਬਤ ਆਪਣੇ ਦੋਸਤਾਂ ਦੇ ਨਾਲ ਵੀ ਕਮਾਈ ਹੋਏਗੀ ਕਿ ਉਹ ਪੈਰ ਪੈਰ ਤੇ ਉਹਦੇ ਪਹਿਰੇ ਜਾਗਦੇ ਨੇ। ਸੋ ਕਿਸੇ ਦੇ ਨਾਲ ਖੜੇ ਹੋਣਾ ਹੋਰ ਗੱਲ ਹੈ, ਕਿਸੇ ਦੇ ਪਹਿਰੇ ਜਾਗਣਾ ਬੜਾ ਔਖਾ ਕੰਮ ਹੁੰਦਾ। ਸੋ ਉਹਦੀ ਕਮਾਈ ਉਹਦੇ ਨਾਲ ਤੁਰੀ ਫਿਰਦੀ ਹੈ, ਅੱਜ ਵੀ ਉਹਦੇ ਪਰਿਵਾਰ ਦੇ ਨਾਲ ਹੈ। ਸੋ ਬਹੁਤ ਸ਼ੁਕਰੀਆ ਜਿਹੜੇ ਉਹਦੇ ਮਿੱਤਰ ਹਾਲਾਂਕਿ ਫਿਲਮ 'ਚ ਨਹੀਂ ਹੈਗੇ, ਪਰ ਉਹ ਆਏ ਨੇ, ਉਹ ਦੱਸਦੇ ਨੇ ਕਿ ਅਸੀਂ ਫਿਲਮ 'ਚ ਨਹੀਂ ਆ, ਪਰ ਰਾਜਵੀਰ ਦੇ ਨਾਲ ਸਾਰੀ ਜ਼ਿੰਦਗੀ ਅਸੀਂ ਖੜੇ ਹਾਂ। ਮੈਂ ਧੰਨਵਾਦ ਕਰਦਾ ਵੀਰ ਐਮੀ ਵਿਰਕ ਦਾ ਕਿ ਉਹ ਵੀ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਆਏ ਨੇ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਕੁਲਵਿੰਦਰ ਬਿੱਲਾ ਜੀ, ਔਰ ਸਾਡੇ ਸਾਰਿਆਂ ਦੇ ਬਹੁਤ ਅਦਬਯੋਗ ਭਾਜੀ ਕੰਵਰ ਗਰੇਵਾਲ। ਇਹ ਫੈਮਿਲੀ ਨੇ ਉਹਨਾਂ ਦੀ, ਇਹਨਾਂ ਨੂੰ ਮਿੱਤਰ ਕਹਿਣਾ ਕੁਲ- ਕੁਲਵਿੰਦਰ ਹੋਣਾ ਨੂੰ ਇਹ ਬਹੁਤ ਅਤਕਥਨੀ ਹੈ। ਇਹ ਪਰਿਵਾਰ ਨੇ ਰਾਜਵੀਰ ਦਾ, ਗਰੇਵਾਲ ਸਾਹਿਬ ਤੇ ਬਾਕੀ। ਤੇ ਮੈਂ ਹੁਣ ਬੇਨਤੀ ਕਰਾਂਗਾ ਕਿ ਮੁਖਤਸਰ ਜਿਹੇ ਸ਼ਬਦਾਂ ਦੇ ਵਿੱਚ ਸਾਡੇ ਡਾਇਰੈਕਟਰ ਫਿਲਮ ਦੇ ਰਾਕੇਸ਼ ਮਹਿਤਾ ਜੀ, ਉਹ ਥੋੜਾ ਫਿਲਮ ਬਾਰੇ ਹੁਣ ਦੱਸਣ ਕਿ ਔਰ ਥੋੜਾ ਅਗਲਾ ਗਿਆਨ ਜਿਹੜਾ ਫਿਲਮ ਬਾਰੇ ਵੀ ਮਿਲ ਸਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਸਾਰੇ ਆਏ ਹੋ, ਸਾਰੇ ਕਲਾਕਾਰ, ਸਾਰੇ ਮਿੱਤਰ, ਮਾਤਾ ਜੀ, ਬਿਟੀਆਂ ਤੇ ਸਿਸਟਰ ਸਾਰੇ ਆਏ ਸਪੋਰਟ ਕਰਨ ਵਾਸਤੇ। ਮੈਂ ਗੱਲ ਕਰਦਾ ਸੀ ਥੋੜੇ ਦਿਨ ਪਹਿਲਾਂ, ਭਾਜੀ ਨੇ ਬੜੀਆਂ ਵਧੀਆ ਵਧੀਆ ਗੱਲਾਂ ਕਰਤੀਆਂ।
ਧੰਨਵਾਦ, ਮੈਂ ਇਹੀ ਕਹਿਣਾ ਚਾਹੂੰਗੀ।
ਬਹੁਤ ਸ਼ੁਕਰੀਆ ਸਾਨਵੀ। ਔਰ ਇਸ ਫਿਲਮ ਦੇ ਪ੍ਰੋਡਿਊਸਰ ਜਿਨ੍ਹਾਂ ਨੇ ਬੜੀ ਰੀਝ ਦੇ ਨਾਲ ਇਹ ਫਿਲਮ ਰਾਜਵੀਰ ਦੇ ਨਾਲ ਸ਼ੁਰੂ ਕੀਤੀ ਸੀ, ਤੇ ਮੈਂ ਚਾਹਾਂਗਾ ਕਿ ਬੱਲੀ ਜੀ ਵੀ ਜ਼ਰੂਰ ਦੋ ਸ਼ਬਦ ਸਾਂਝੇ ਕਰਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰਾਜਵੀਰ ਵੀਰਾ ਨਾਲ ਮੇਰਾ ਇੰਨਾ ਪਿਆਰ ਹੋ ਗਿਆ ਸੀ ਕਿ ਲੱਗਦਾ ਹੀ ਨਹੀਂ ਸੀ ਕਿ ਪ੍ਰੋਡਿਊਸਰ ਆ ਜਾਂ ਭਰਾਵਾਂ ਵਰਗੇ ਹੋ ਗਿਆ ਸੀ। ਰੀਲਸ ਬਣਾਉਣੀ ਮੈਨੂੰ ਉਹਨਾਂ ਨੇ ਹੀ ਸਿਖਾਈ ਕਿ ਚਲੋ ਪੂਰੀ ਫਿਲਮ ਦੇ ਅੰਦਰ ਸਵੇਰ ਤੋਂ ਲੈ ਕੇ ਰਾਤ ਤੱਕ ਸਾਡੀ ਇਹੀ ਚੱਲਦੀ ਸੀ। ਪਰ ਫਿਲਮ ਨੂੰ ਲੈ ਕੇ ਗੱਲ ਕਰੀਏ, ਜੂਨ ਦੇ ਵਿੱਚ ਸਾਡੀ ਆਪਣੀ ਗੱਲ ਵੀ ਹੋਈ, ਗੋਗੀ ਭਾਜੀ ਨਾਲ ਵੀ ਹੋਈ, ਰਾਜਵੀਰ ਨਾਲ ਵੀ ਹੋਈ ਕਿ ਆਪਾਂ ਇਹਨੂੰ ਸ਼ੁਰੂ ਕਰਨਾ ਹੈ ਵਾਪਸ। ਤੇ ਸਮਹਾਉ ਪਤਾ ਨਹੀਂ ਟਾਈਮ ਬੀਤ ਗਿਆ ਤੇ ਅੱਜ ਸਾਡੇ ਵੀਰ ਸਾਡੇ 'ਚ ਨਹੀਂ।
ਆਈ ਨੋ ਇਸ ਸਿਚੁਏਸ਼ਨ 'ਚ ਬੋਲਣਾ ਬਹੁਤ ਔਖਾ ਹੁੰਦਾ ਹੈ, ਔਰ ਜਿੰਨਾ ਕੁ ਵੀ ਕੋਈ ਬੋਲ ਪਾ ਰਿਹਾ, ਮੈਨੂੰ ਲੱਗ ਮੈਨੂੰ ਪਤਾ ਹੈ ਕਿ ਕਿਸ ਭਾਰੇ ਮਨ ਦੇ ਨਾਲ ਬੋਲਿਆ ਜਾ ਰਿਹਾ।